ਹਾਂਜੀ, ਕਰੋ ਜੀ ਵਲੌਗ ਸਟਾਰਟ।
ਜਿਹੜੀ ਉਦੋਂ ਗਲਗਲਾਂ ਲਿਆਂਦੀਆਂ ਸੀ ਨਾ, ਉਹਦਾ ਪਾਇਆ ਅਚਾਰ। ਕੱਲ ਵੀ ਕਹਿੰਦੀ ਪਾਸਤਾ ਬਣਾਓ, ਮੈਂ ਗਾਜਰਾਂ ਗੁਜਰਾਂ ਹੁਣ ਮੈਂ ਕਿਹਾ ਛਿੱਲ ਲਈਏ।
ਠੀਕ ਆ, ਤੇ ਆਈ ਆ ਕੋਲਗੇਟ, ਪਾਸਤਾ ਥੋੜਾ ਬਹੁਤਾ ਪਾਇਆ ਆ, ਇੱਧਰ ਪਾ ਦਿੱਤਾ। ਚੈੱਕ ਕਰੋ ਕਿੰਨੀ ਸੋਹਣੀ ਆ।
ਮੈਨੂੰ ਲੱਗਾ ਇੰਡੀਆ ਗੇਟ ਲਿਆਏ ਆ, ਦਾਵਤ ਲਿਆਏ ਆ।
ਲੋ ਜੀ, ਇੱਧਰ ਪਾਸਤੇ ਨੂੰ ਲੱਗ ਗਿਆ ਤੜਕਾ, ਬਸ ਦਾਲ ਨੂੰ
ਤੜਕਾ ਲਾ ਕੇ ਰੱਖ ਦਾਂਗੇ। ਮੰਮੀ ਕਹਿੰਦੀ ਦਾਲ ਖਾਣੀ ਆ। ਤੇ ਇੱਧਰ ਮੈਂ ਬਣਾਇਆ ਪਾਸਤਾ ਤੇ ਟੈਸਟ ਕਰਕੇ ਦੱਸੂਗੇ ਕਿੱਦਾਂ ਦਾ, ਕਿੱਦਾਂ ਦਾ ਜੀ।
ਟੈਸਟਰ ਆ ਮੈਂ।
ਕੁਝ ਚੀਜ਼ਾਂ ਮੰਮੀ ਸਾਡੇ ਖਾਂਦੇ ਨਹੀਂ ਹੈਗੇ, ਜਿੱਦਾਂ ਪਾਸਤਾ, ਮਕਰੋਨੀ, ਮੈਗੀ, ਉਹ ਇੱਧਰ ਦੀਆਂ ਮੰਮੀ ਨੇ ਚੀਜ਼ਾਂ ਖਾਣੀਆਂ। ਦੇਖ ਸਕਦੇ ਆ ਜੀ ਕਲਰ ਸਾਡੇ ਪਾਸਤੇ ਦਾ।
ਵਿੱਚੇ ਆ ਗਿਆ ਹਰਮਨ ਦਾ ਫੋਨ।
ਸੋਹਣੇ ਬਣੇ ਆ।
ਸੋਹਣੇ ਬਣੇ ਚਾਵਲ। ਗੱਲ ਕਰਦੇ ਕਰਦੇ ਰੋਟੀ ਖਾ ਗਏ ਸਾਰੇ ਜਣੇ।
ਪਲਕ ਚਲ ਗਈ ਆ ਟਿਊਸ਼ਨ, ਰੋਟੀ ਪਾਣੀ ਦਾ ਸਾਰਾ ਨਿਬੜ ਗਿਆ ਹੈ ਕੰਮ ਸਾਡਾ। ਬਹੁਤ ਤਿੰਨ ਫੁਲਕੇ ਬਣਨੇ ਆ, ਦੋ ਫੁਲਕੇ ਮੇਰੇ ਆ ਤੇ ਇੱਕ ਮੰਮੀ ਦਾ ਆ ਬਸ।
ਪਾਪਾ ਅੰਦਰ ਪਏ ਆ। ਪਾਪਾ, ਕੀ ਹੋਇਆ? ਪਾਪਾ ਦਾ ਦੁਖਦਾ ਪਿਆ ਢਿੱਡ।
ਉਹਦੀ ਮਨੀਸ਼ ਦੀ ਤੇ ਚਾਵਲਾਂ ਦੀ ਕੁੜੀ ਜੀ। ਕਿੱਦਾਂ ਕੁਝ ਫਰਕ ਲੱਗਦਾ ਆ?
ਕੁਝ ਲੱਗਦਾ ਫਰਕ ਯਾਰ।
ਇਹਨਾਂ ਦੀ ਸਿਹਤ ਖਰਾਬ ਹੋ ਗਈ ਅੱਜ।
ਇੱਕੋ ਦਮ ਹੀ।
ਸਾਰਾ ਬਾਜ਼ਾਰ ਘੁੰਮ ਕੇ ਆਏ ਆ ਤੇ ਕਿਤੋਂ ਸਾਨੂੰ ਦਵਾਈ ਨਹੀਂ ਮਿਲੀ। ਚਲੋ ਜੀ, ਕਰਦੇ ਆ ਫਿਰ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ।
ਲਓ ਜੀ, ਇੱਧਰ ਟਾਈਮ ਦੁਪਹਿਰ ਦੇ 12 ਵੱਜ ਗਏ ਆ ਤੇ ਇੱਧਰ ਆਪਾਂ ਆਏ ਸੀਗੇ ਉੱਪਰ। ਹਾਂਜੀ, ਕਰੋ ਜੀ ਵਲੌਗ ਸਟਾਰਟ।
ਸਾਰਾ ਕੰਮ ਕੰਪਲੀਟ ਹੋ ਗਿਆ ਥੱਲੇ ਦਾ।
ਓਏ।
ਓਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਆ ਜੀ ਤੁਹਾਡਾ HP Nandra blog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਸਭ ਨੂੰ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਪੁੱਛ ਤਾਂ।
ਹੋਰ ਕੀ, ਪਾ ਲਈਏ ਕੱਪੜੇ ਕੁੱਪੜੇ ਤੇ ਹੋਰ ਕੀ, ਇੱਧਰ ਜਿਹੜਾ ਅਚਾਰ ਰੱਖਿਆ ਹੋਇਆ ਧੁੱਪੇ।
ਚੜ ਜਾਂਦਾ। ਜਿਹੜੀ ਉਦੋਂ ਗਲਗਲਾਂ ਲਿਆਂਦੀਆਂ ਸੀ ਨਾ, ਦਾ ਪਾਇਆ ਅਚਾਰ, ਇਹਨੂੰ ਧੁੱਪ ਲਵਾ ਲਈਏ।
ਹਾਂ।
ਇਹ ਚ ਪਾਈਆਂ ਹਰੀਆਂ ਮਿਰਚਾਂ ਥੋੜੀਆਂ ਜਿਹੀਆਂ।
ਠੀਕ ਹੈ। ਠੀਕ ਆ।
ਅੱਜ ਦੇ ਦੱਸਦੇ ਆ ਤੁਹਾਨੂੰ ਅੱਜ ਕੀ ਬਣਦਾ ਆ, ਫਿਰ ਥੱਲੇ ਜਾ ਕੇ ਦਿਖਾਉਂਦੇ ਆ ਸਮਾਨ ਸਮੂਨ ਜੋ ਲਿਆਂਦਾ ਆ, ਕੀ ਬਣਾਉਂਦੇ ਆ। ਤੇ ਪਹਿਲਾਂ ਕੱਪੜੇ ਕੁੱਪੜੇ ਸੁੱਕਣੇ ਪਾ ਲਈਏ। ਧੁੱਪ ਬੜੀ ਆ, ਥੋੜੇ ਜਿਹੇ ਹੋ ਗਏ ਆ ਲੇਟ, 12 ਵੱਜ ਗਏ ਨਾ।
12 ਵੱਜ ਗਏ ਪੂਰੇ।
ਬਾਕੀ ਕਰਦੇ ਮੰਮੀ ਗਏ ਆ, ਸਲਵਾਰਾਂ ਕੱਲ੍ਹ ਦੀਆਂ ਕਟਿੰਗ ਕੀਤੀਆਂ ਸੀ ਉਹ ਫੜਾਣ। ਤੇ ਅਸੀਂ ਆ ਗਏ ਆ ਕੱਪੜੇ ਸੁੱਕਣੇ ਪਾਣ। ਕੱਪੜੇ ਕੁੱਪੜੇ ਪਾ ਲਈਏ ਤਾਂ ਫਿਰ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ।
ਹੋਰ ਕੀ। ਚਲੋ।
ਮਿਲਦੇ ਆ ਤੁਹਾਨੂੰ ਦੁਬਾਰਾ ਜੀ। ਚਲੋ ਜੀ, ਬਣੇ ਰਹੀਏ ਸਾਡੇ ਨਾਲ।
ਠੀਕ ਹੈ। ਆਹ ਦੇਖੋ ਬਟਰਫਲਾਈ ਕਿੰਨੀ ਸੋਹਣੀ ਆ। ਇੱਧਰ ਟਾਈਮ 1 ਵੱਜ ਗਿਆ ਤੇ ਇੱਧਰ ਆਪਾਂ ਆ ਗਏ ਸੀ ਥੱਲੇ ਹੁਣ।
ਹੋਰ ਕੱਲ ਵੀ ਕਹਿੰਦੀ ਪਾਸਤਾ ਬਣਾਓ, ਮੈਂ ਗਾਜਰਾਂ ਗੁਜਰਾਂ ਹੁਣ ਮੈਂ ਕਿਹਾ ਛਿੱਲ ਲਈਏ।
ਹੋਰ ਇੱਧਰ ਛਿਲਦੇ ਪਿਆ ਗਾਜਰਾਂ।
ਹੋਰ।
ਤੇ ਇੱਧਰ ਟਮਾਟਰ ਵੀ ਕੱਢ ਕੇ ਰੱਖ ਲਏ ਆ। ਚਲੋ।
ਬਣਾ ਲਈਏ ਪਾਸਤਾ।
ਹੋਰ ਫੇਰ ਮਿਲਦੇ।
ਅੰਦਰ ਸਮਾਨ ਸਮੂਨ।
ਬਣਾਇਆ ਪਾਸਤਾ। ਆ ਕੀ ਆ ਮਾਸੀ, ਚਾਵਲ?
ਇਹ ਲਿਆਂਦੇ ਉਹ ਚਾਵਲ ਸੋਹਣੇ ਨਹੀਂ ਸੀ ਨਿਕਲੇ, ਖੁੱਲੇ ਜਿਹੜੇ ਆ ਨਾ, ਇਹ ਹੁਣ ਮੈਂ ਇੰਡੀਆ ਗੇਟ ਮੰਗਾਏ ਆ।
ਅੱਛਾ, ਬਣਾਉਣੇ ਆ ਅੱਜ?
ਮੈਂ ਕਿਹਾ ਹਾਂ, ਸਬਜ਼ੀ ਪਈ ਆ ਉਹਦੀ ਆਪਣੇ ਪਨੀਰ ਦੀ ਸਬਜ਼ੀ ਪਈ ਆ ਤੇ ਮਾਸਟਰ ਕਹਿੰਦੇ ਮੈਂ ਚਾਵਲ ਬਣਾ ਦੇ।
ਪਨੀਰ ਦੀ। ਠੀਕ ਆ, ਤੇ ਆਈ ਆ ਕੋਲਗੇਟ, ਪਾਸਤਾ ਤੇ ਚਾਵਲ।
ਕੱਲੂ ਨੇ ਪਾਸਤਾ ਖਾ ਲੈਣਾ ਆ।
ਠੀਕ ਆ, ਤੇ ਇੱਧਰ ਪਾ ਦਿੱਤਾ ਸਮਾਨ ਇਹਦੇ ਵਿੱਚ?
ਕੀ?
ਇਹਦੇ ਵਿੱਚ ਪਾਤਾ ਸਮਾਨ?
ਇਹ ਤੇ ਪਾਣਾ ਆ ਹਲੇ ਸਮਾਨ।
ਅੱਛਾ, ਥੋੜਾ ਬਹੁਤਾ ਪਾਇਆ ਆ, ਇੱਧਰ ਪਾ ਦਿੱਤਾ। ਚੈੱਕ ਕਰੋ ਕਿੰਨੀ ਸੋਹਣੀ ਆ। ਦੋ ਡੱਬੀਆਂ ਫਿਲ ਕੀਤੀਆਂ, ਹਲੇ ਦੋ ਕਰੂਗੇ। ਚਲੋ ਚਲੋ, ਕਰ ਲਈਏ, ਫਿਰ ਮਿਲਦੇ ਆ ਹਨਾ।
ਹੋਰ ਕੀ, ਪਾਸਤਾ ਪੂਸਤਾ ਵੀ ਬਣਾ ਰੱਖ ਲਵਾਂ ਤੇ ਫਿਰ ਚੌਲ ਭੇਜ ਲਵਾਂ ਮੈਂ ਫਿਰ।
ਹੋਰ ਹੋਰ।
ਤੇ
ਚਲੋ।
ਆਹ ਰਬੜ ਪਾਵਾਂ, ਇਹ ਲਿਆਣੀ ਪੈਣੀ ਰਬੜ।
ਹੈਗੀ ਹੈ, ਮੈਂ ਲੈ ਕੇ ਆਉਂਦੀ ਹਾਂ। ਲਓ ਜੀ, ਇੱਧਰ ਕੀ?
ਮੈਨੂੰ ਲੱਗਾ ਇੰਡੀਆ ਗੇਟ ਲਿਆਏ ਆ, ਦਾਵਤ ਲਿਆਏ ਆ, ਦਾਵਤ ਰੋਜ਼ਾਨਾ ਬਾਸਮਤੀ ਰਾਈਸ।
ਦਾਵਤ ਰੋਜ਼ਾਨਾ। ਹੂੰ
ਪਾਸਤਾ ਲੈ ਕੇ ਆਏ ਆ ਸੂਜੀ ਵਾਲਾ, ਇਹ ਮੰਗਾਇਆ ਆ ਮੈਂ ਪਾਈਆ 400 ਗ੍ਰਾਮ ਆ।
ਹੂੰ
ਇੱਧਰ ਦਾਲ ਨੂੰ ਦਾਲ ਪਈ ਸੀ ਮੂੰਗੀ ਮਸਰਾਂ ਦੀ, ਇਹਨੂੰ ਲਾਵਾਂਗੇ ਤੜਕਾ, ਠੀਕ ਆ।
ਹੂੰ।
ਤੇ ਇੱਧਰ ਪਾਸਤੇ ਲਈ ਪਾਣੀ ਰੱਖ ਦਿੱਤਾ ਆ, ਕੜਾਈ ਧੋ ਕੇ ਰੱਖ ਦਿੱਤੀ ਹੈ, ਚ ਲਾਵਾਂਗੇ ਤੜਕਾ ਪਾਸਤੇ ਨੂੰ।
ਹੋਰ।
ਸ਼ਿਮਲਾ ਮਿਰਚ ਤੇ ਗਾਜਰਾਂ ਕੱਟ ਦਿੱਤੀਆਂ, ਇਹਦਾ ਸਮਾਨ ਵੀ ਇੱਧਰ ਟਮਾਟਰ, ਹਰੀਆਂ ਮਿਰਚਾਂ ਤੇ ਪਿਆਜ਼।
ਠੀਕ ਹੈ।
ਇਹ ਹੈਗਾ ਇਹ ਤੜਕਾ ਇਹਦਾ ਪਾਸਤੇ ਦਾ।
ਪਾਸਤੇ ਦਾ।
ਹੁਣ ਲਾਵਾਂਗੇ ਆਪਾਂ ਦਾਲ ਨੂੰ ਤੜਕਾ ਲਾ ਕੇ ਰੱਖ ਦੇਵਾਂਗੇ।
ਪਹਿਲਾਂ ਲੱਗੂਗਾ ਦਾਲ ਨੂੰ।
ਮੰਮੀ ਕਹਿੰਦੀ ਦਾਲ ਖਾਣੀ ਆ, ਮੈਂ ਕਿਹਾ ਦਾਲ ਨੂੰ ਤੜਕਾ ਲਾ ਲੈਂਦੇ ਆ।
ਹੋਰ। ਹੋਰ ਹੋਰ।
ਦਾਲ ਬਣੂਗੀ ਹੁਣ, ਦਾਲ ਨੂੰ ਲਾਵਾਂਗੇ ਤੜਕਾ ਵਧੀਆ ਜਿਹਾ, ਹਰੀਆਂ ਮਿਰਚਾਂ ਪਾ ਕੇ,
ਹੋਰ ਕੀ, ਚਲੋ ਲਾ ਲਈਏ ਤੜਕਾ।
ਠੀਕ ਆ। ਤੇ ਫਿਰ ਲਾਉਂਦੇ ਆ ਪਾਸਤੇ ਨੂੰ ਤੜਕਾ। ਇੱਧਰ ਚੌਲ ਵੀ ਭਿੱਜਣੇ ਪਾਤੇ ਆ ਮੈਂ,
ਉਧਰ ਚਾਵਲ ਵੀ ਹੋਰ।
ਦੋ ਤਿੰਨ ਚੀਜ਼ਾਂ ਬਣ ਹੀ ਜਾਂਦੀਆਂ।
ਹੋਰ ਕੀ,
ਠੀਕ ਆ,
ਚਲੋ।
ਇੱਥੇ ਪਾ ਦਿੰਦੀ ਆ ਪਾਸਤਾ। ਕੱਲੂ ਕਹਿੰਦੀ ਸੀ ਕਿ ਇਸ ਵਾਰ ਪਾਸਤਾ ਹੈ ਨਾ, ਇਹ ਹੈਗਾ ਸੂਜੀ ਵਾਲਾ।
ਹੂੰ।
ਕਹਿੰਦੀ ਸੀ ਕਿ ਮੰਮੀ ਇਸ ਵਾਰ ਲੰਬਾ ਲੰਬਾ ਵਾਲਾ ਪਾਸਤਾ ਬਣਾਈਓ।
ਅੱਛਾ।
ਮੈਂ ਕਿਹਾ ਇਹੀ ਲਾ, ਕਹਿੰਦੀ ਸ਼ਿਮਲਾ ਮਿਰਚ ਤੇ ਗਾਜਰ ਪਾ ਕੇ ਫੇਰ ਬਣਾਈਓ।
ਠੀਕ ਹੈ।
ਮੈਂ ਕਿਹਾ ਬਣਾ ਲੈਂਦੇ ਆ ਧਨੀਏ ਵੀ।
ਹੋਰ ਹੋਰ।
ਹੁਣ ਵੀ ਆਰਡਰ ਆਰਡਰ ਆਰਡਰ
ਚਲੋ।
ਵੀ ਆਨੇ ਨੂੰ ਪਾਸਤਾ ਹੀ ਬਣ ਜਾਣਾ ਹੈ। ਹਲੇ ਪਨੀਰ ਦੀ ਸਬਜ਼ੀ ਪਈ ਆ ਜਿਹੜੀ ਮੈਂ ਕੱਲ ਬਣਾਈ ਆ, ਨਾਲ ਚੌਲ ਬਣਾਤੇ ਆ, ਪਨੀਰ ਦੀ ਸਬਜ਼ੀ ਕੱਲ ਉਹਨੇ ਖਾਣੀ ਆ।
ਹੂੰ।
ਠੀਕ ਹੈ ਜੀ।
ਹੋਰ ਕੀ, ਚਾਵਲ ਆਪਣੇ ਪਹਿਲੇ ਤਾਂ ਖਤਮ ਹੋ ਗਏ ਨਾ?
ਪਹਿਲੇ ਖਤਮ ਹੋ ਗਏ, ਪਹਿਲੇ ਆਪਾਂ ਖੁੱਲੇ ਲਿਆਈ ਦੇ ਸੀ 120 ਵਾਲੇ।
ਠੀਕ ਆ।
ਅਗਲੇ ਦਿਨ ਲੈ ਕੇ ਆਂਦੇ, ਸੋਹਣੇ ਨਹੀਂ ਨਿਕਲੇ ਹੈਗੇ। ਉਹ ਕਹਿੰਦਾ ਜਦੋਂ ਲਾਟ ਆਊਗਾ ਨਾ ਦੁਬਾਰਾ ਫਿਰ 5 ਕਿਲੋ ਚੱਕਾਂਗੇ, ਉਹ ਵਧੀਆ ਵੀ। ਹੁਣ ਮੈਂ ਕਿਹਾ ਤੁਸੀਂ ਪੈਕਟ ਵਾਲੇ ਲਿਆਵੋ।
ਠੀਕ ਆ।
ਇਹ ਫਿਰ ਆਹ ਦਾਵਤ ਦੇ ਲਿਆਏ ਆ ਤੇ ਮੈਂ ਕਿਹਾ ਅਸੀਂ ਇੰਡੀਆ ਗੇਟ ਲਿਆਈਓ।
ਚਲ ਇਹ ਵੀ ਵਧੀਆ ਬਣਾ ਕੇ ਦੇ ਦੇ ਵੀ ਜਿੰਨੇ ਪਾਸਤੇ ਬਣਾ ਲਏ ਆ।
ਹੋਰ ਲਾ ਲਓ ਤੜਕਾ ਛੜਕਾ, ਫੇਰ ਦਿਖਾਉਣੇ ਆ।
ਬਣਾ ਕੇ ਦੇਖਦੇ ਆ ਕਿੱਦਾਂ ਦੇ ਆ ਨਾ ਵੀ। ਹੋਰ
ਧਿਆਨ ਨਾਲ। ਲਓ ਜੀ, ਇੱਧਰ ਪਾਸਤੇ ਨੂੰ ਲੱਗ ਗਿਆ ਤੜਕਾ।
ਬਸ ਲੱਗ ਚੱਲਾ, ਦਾਲ ਨੂੰ ਲੱਗ ਗਿਆ ਉੱਧਰ।
ਹਾਂ, ਓਹੋ, ਧਿਆਨ ਨਾਲ।
ਪਾਸਤਾ ਉਬਲ ਗਿਆ।
ਹਾਂ, ਇੱਧਰ ਪਾਸਤਾ ਉਬਲ ਗਿਆ ਆ। ਇੱਧਰ ਤੜਕਾ ਵੀ ਲੱਗਦਾ ਪਿਆ।
ਇੱਧਰ ਦਾਲ ਨੂੰ ਵੀ ਲੱਗ ਗਿਆ ਤੜਕਾ ਸ਼ੜਕਾ।
ਹਾਂ, ਲਓ।
ਠੀਕ ਆ।
ਹੋਰ ਹੋਰ ਲਾ ਲਓ ਪਾਸਤੇ ਨੂੰ ਵੀ, ਫੇਰ ਦਿਖਾਉਣੇ ਆ ਨਾ।
ਹੋਰ ਕੀ, ਇੱਧਰ ਪਾਸਤੇ ਨੂੰ ਵੀ ਲਾਵਾਂ ਤੜਕਾ। ਹਾਂਜੀ, ਦੇਖ ਸਕਦੇ ਆ ਜੀ ਟਾਈਮ ਇੱਧਰ 2 ਵੱਜ ਗਏ, ਜਾਣੀ ਕਿ 1:45 ਹੋਏ ਆ। ਤੇ ਇੱਧਰ ਮੈਂ ਬਣਾਇਆ ਪਾਸਤਾ ਤੇ ਟੈਸਟ ਕਰਕੇ ਦੱਸੂਗੇ ਕਿੱਦਾਂ ਦਾ। ਕਿੱਦਾਂ ਦਾ ਜੀ?
ਸਵਾਦ ਆ।
ਕੀ ਚੀਜ਼ ਦੀ ਕਮੀ ਆ?
ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਸੱਚੀ?
ਹਾਂ, ਟੈਸਟਰ ਆ ਮੈਂ। ਟੈਸਟਰ।
ਇੱਧਰ ਇੱਕ ਟੈਸਟਡ ਆ ਮੰਮੀ ਸਾਡੇ। ਕੁਛ ਚੀਜ਼ਾਂ ਮੰਮੀ ਸਾਡੇ ਖਾਂਦੇ ਨਹੀਂ ਹੈਗੇ, ਜਿੱਦਾਂ ਪਾਸਤਾ, ਮਕਰੋਨੀ, ਮੈਗੀ, ਉਹ ਇੱਧਰ ਦੀਆਂ ਮੰਮੀ ਨੇ ਚੀਜ਼ਾਂ ਖਾਣੀਆਂ, ਉਹ ਇੱਧਰ ਟੈਸਟ ਕਰਕੇ ਦੱਸਣਗੇ। ਤੇ ਮੰਮੀ ਨੇ ਜਿੱਦਾਂ ਦਾਲ ਹੋਈ, ਸਬਜ਼ੀ ਹੋਈ, ਉਹ ਦੱਸਣੀ ਕਿ ਹਾਂ ਸਹੀ ਆ। ਇੱਕ ਆਹ ਟੈਸਟਡ ਆ, ਇਹ ਹੈਗੇ ਆ ਮਲਟੀ ਟੈਲੈਂਟਡ।
ਇਹ ਮਲਟੀ ਮਲਟੀ
ਇਹਨਾਂ ਨੇ ਮੈਗੀ ਵੀ ਕਰ ਲੈਣੀ ਟੇਸਟ, ਇਹਨਾਂ ਨੇ ਦੂਜੀ ਵੀ ਕਰਕੇ ਦੱਸ ਦੇਣੀ ਹੈ।
ਸਾਰੀਆਂ ਸਾਰੀ ਚੀਜ਼ਾਂ।
ਚਲੋ ਜੀ, ਤੁਹਾਨੂੰ ਦਿਖਾ ਸਕਦੇ ਹਾਂ ਜੀ ਅਸੀਂ। ਇੱਧਰ ਦੇਖੋ ਜੀ ਪਾਸਤਾ, ਦੇਖ ਸਕਦੇ ਹਾਂ ਜੀ ਕਲਰ ਸਾਡੇ ਪਾਸਤੇ ਦਾ ਕੈਸਾ ਹੈ ਜੀ, ਬਹੁਤ ਸੋਹਣਾ ਹੈ।
ਵਾਹ।
ਇੱਧਰ ਅਸੀਂ ਰੱਖੇ ਹੋਏ ਆ ਚਾਵਲ ਜੀਰੇ ਵਾਲੇ, ਇਹ ਵੀ ਰੱਖਤੇ, ਦਾਲ ਬਣ ਗਈ ਤੇ ਸਾਡਾ ਪਾਸਤਾ ਦੇਖ ਸਕਦੇ ਆ ਜੀ ਕਿੰਨਾ ਸੋਹਣਾ ਆ ਕਲਰ। ਇਹਨੂੰ ਕਰ ਦਿੰਨੇ ਆ ਆਪਾਂ ਬੰਦ ਤੇ ਇਹਨੂੰ ਢੱਕਦੇ ਆ ਆ ਕੇ, ਪਹਿਲਾਂ ਫੋਨ ਰੱਖ ਦਈਏ।
ਚੌਲ ਠੰਡੇ ਬਣਾ ਦਵਾਂ ਥੱਲੇ ਮਾਸੀ?
ਹੈਂ, ਹਾਂ ਰੱਖ ਦੇ ਰੱਖ ਦੇ।
ਚੌਲ ਠੰਡੇ ਬਣਾ ਦਵਾਂ?
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਮਿਲਦੇ ਤੁਹਾਨੂੰ।
ਚੌਲ ਜਿਹੜੇ ਲੈਂਦੇ ਉਹ ਕਿੱਦਾਂ ਦੇ ਬਣੇ?
ਚੌਲ ਹਲੇ ਤਾਂ ਬਣਦੇ ਪਏ ਆ, ਹਲੇ ਬਣ ਦੂਗੇ ਫਿਰ ਦੇਖਾਂਗੇ।
ਜੀ? ਲਓ ਜੀ, ਇੱਧਰ ਟਾਈਮ ਹੋ ਗਿਆ ਜੀ 4 ਤੇ ਰੋਟੀ ਅਸੀਂ ਸਾਰੇ ਜਣੇ ਖਾ ਹਟੇ ਆ।
ਉਹ ਹਰਮਨ ਦਾ ਫੋਨ ਆ ਗਿਆ ਸੀ ਰੋਟੀ ਰੋਟੀ ਦਾ।
ਵਿੱਚੇ ਆ ਗਿਆ ਹਰਮਨ ਦਾ ਫੋਨ।
ਉਹਦੇ ਚਾਵਲ ਸੋਹਣੇ ਬਣੇ ਆ।
ਸੋਹਣੇ ਬਣੇ ਚਾਵਲ। ਤੇ ਆਪਾਂ ਹੈਂਡ ਫ੍ਰੀ ਕਰਕੇ ਉਹਨਾਂ ਗੱਲ ਕਰਨ ਲੱਗ ਪਏ, ਗੱਲ ਕਰਦੇ ਕਰਦੇ ਰੋਟੀ ਖਾ ਗਏ ਸਾਰੇ ਜਣੇ ਤੇ ਵਲੌਗ ਬਣਾ ਹੀ ਨਹੀਂ ਹੋਇਆ।
ਸਾਡੇ ਬਲੌਗ ਦਾ
ਚਾਵਲ ਵਧੀਆ ਤਾਂ ਮਨ ਵੀ ਮਾੜੇ ਨਹੀਂ ਬਣੇ ਹੈਗੇ, ਸੋਹਣੇ ਆ, ਸਵਾਦ ਵੀ ਆ, ਵਧੀਆ ਆ। ਇਹ ਦਾਵਤ ਦੇ ਲੈ ਕੇ ਆਏ ਸੀ ਅੱਜ ਅਸੀਂ।
ਯਾਰ ਮਹਿਕ ਵੀ ਆਉਂਦੀ ਇਹਦੀ ਬਹੁਤ ਸੋਹਣੀ ਵਧੀਆ
ਹਾਂ, ਦਾਵਤ ਦੇ ਬਾਸਮਤੀ ਆ, ਇਹ ਪਿਓਰ ਬਾਸਮਤੀ ਆ।
ਆਹ ਤੇ ਰਹਿਣ ਦੇ ਮੈਨੂੰ ਬਾਹਰ ਹੀ ਚੌਲ।
ਹਾਂ, ਇਹਦੇ ਨਾਲ ਦੇ ਨਹੀਂ, ਇਦਾਂ ਕਰਾਂਗੇ ਨਾ, ਇਹ ਜਿਹੜੇ ਪੌਣ ਨਿਕਲੀ ਆ ਨਾ, ਇਹ 15 mm ਆ। ਇਹ ਤੋਂ ਵੱਡੇ ਆਂਦੇ ਇੱਕ 16 mm, 17 mm, 19 mm, ਵੱਡੇ ਦੇਖਾਂਗੇ ਫਿਰ, ਦੇਖਾਂਗੇ ਕਿੰਨੇ ਦੇ।
ਹਾਂ ਹਾਂ, ਉਹ ਮਹਿੰਗੇ ਵੀ ਹੋਣੇ ਆ। ਉਹ ਬੈਗ ਰੱਖੀ ਉਹ ਪੱਲੂ ਦੀ।
ਲਓ ਜੀ, ਫਿਰ ਦੇਖਾਂਗੇ ਵੀ ਉਹ ਕਿੰਨੇ ਦੇ ਮਿਲਦੇ ਆ। ਲਓ ਜੀ, ਇੱਧਰ ਪਲਕ ਸਾਡੀ। ਹਾਂਜੀ ਹਾਂਜੀ, ਖਾ ਲਿਆ ਪਾਸਤਾ?
ਚਲੋ ਠੀਕ ਹੈ ਜੀ, ਆ ਬੈਲਟ ਚੱਕ ਆਪਣੀ, ਲੈ ਜਾਵਾਂ ਥਾਲੀ। ਲਓ ਜੀ, ਇੱਧਰ ਵੀ ਖਾ ਹਟੀ ਆ।
ਉਹ ਕਹਿੰਦਾ ਪਨੀਰ ਦੀ ਸਬਜ਼ੀ ਨਾਲ ਚੌਲ ਖਾ ਲਊਂਗੀ, ਮੈਂ ਕਿਹਾ ਖਾ ਲਿਓ।
ਤੇ ਇੱਧਰ ਖਾ ਹਟੀ ਆ, ਦੇਖੋ ਥਾਲੀ, ਥਾਲੀ ਦੇਖੋ ਕਿੱਦਾਂ ਲਵੇੜੀ ਆ, ਥਾਲੀ ਦੇਖੋ ਕਿੱਦਾਂ ਲਵੇੜੀ ਇਹਨੇ।
ਮੈਂ ਹਾਂ ਸ਼ਿਮਲਾ ਮਿਰਚ ਮੈਂ ਕਿਹਾ ਕੱਢ ਦਵਾਂ ਨਾ ਪਾਸਤਾ ਪੂਸਤਾ ਜਿਹੜਾ ਹੈ ਨਾ।
ਔਰ ਤੇ ਦੁੱਧ ਦੇਖਿਓ, ਅੱਜ ਮੈਨੂੰ ਕਹਿ ਕੇ ਆਇਆ ਸੀਗਾ, ਮੈਂ ਕਿਹਾ ਭਾਈ ਦੁੱਧ ਤੁਹਾਡਾ ਗਾਈ ਦਾ ਨਿਕਲਦਾ ਆ, ਅੱਜ ਤਾਂ ਮਲਾਈ ਚਿੱਟੀ ਆ।
ਆਹੋ, ਅੱਜ ਤਾਂ ਮੱਝ ਲੱਗਦਾ।
ਕਹਿੰਦਾ ਅੱਜ ਚੈੱਕ ਕਰਿਓ, ਮੈਂ ਕਿਹਾ ਅੱਜ ਤੈਨੂੰ ਸ਼ਿਕਾਇਤ ਲਾਤੀ, ਅੱਜ ਤਾਂ ਚਿੱਟਾ ਹੀ ਨਿਕਲਣਾ।
ਆਹੋ,
ਤੇ ਲਓ ਜੀ ਇੱਧਰ ਪਾਸਤਾ।
ਮੈਂ ਕਿਹਾ ਟ੍ਰਾਂਸਫਰ ਕਰਤੀ ਹੈ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਤੇ ਮੈਂ ਚੱਲਣਾ ਦੁਕਾਨ ਤੇ ਹੈ, ਤੇ ਇਸ ਤੋਂ ਬਾਅਦ ਤੁਸੀਂ ਹੁਣ ਬਣਾ ਲਿਓ ਫਿਰ ਆਪੀ।
ਹੋਰ
ਲਓ ਜੀ, ਇੱਧਰ ਟਾਈਮ ਵੱਜ ਗਏ ਸ਼ਾਮ ਦੇ 4। ਹਾਂਜੀ।
ਹਾਂਜੀ, ਤੇ ਮਾਰ ਲਈ ਮੈਂ ਕੱਪੜਿਆਂ ਦੀਆਂ।
ਹੋਰ ਕੀ।
ਪਲਕ ਚਲ ਗਈ ਆ ਟਿਊਸ਼ਨ, ਰੋਟੀ ਪਾਣੀ ਦਾ ਸਾਰਾ ਨਿਬੜ ਗਿਆ ਹੈ ਕੰਮ ਸਾਡਾ। ਤੇ ਹੁਣ ਦਾਲ ਸਬਜ਼ੀ ਦਾ ਤਾਂ ਸ਼ਾਮ ਨੂੰ ਦੇਖਦੇ ਆ ਨਾ। ਪੱਲੂ ਕਹਿੰਦੀ ਮੈਂ ਸਵੇਰੇ ਸਕੂਲੇ ਪਾਸਤਾ ਲੈ ਜਾਣਾ ਹੈ।
ਹਾਂ, ਉਹਨੇ ਪਾਸਤਾ ਲੈ ਜਾਣਾ।
ਆਪਾਂ ਵੀ ਦੇਖਦੇ ਆ ਰੋਟੀ ਦਾ ਵੀ ਕੀ ਆ ਹਨਾ।
ਕੋਈ ਪਰੌਂਠੀ ਪਰੌਂਠੀ ਬਣਾ ਲਿਓ।
ਉਹਨੇ ਆ ਕੇ ਚਾਵਲ ਖਾਣੇ, ਕੁਛ ਦਾਲ ਪਈ ਆ, ਸਬਜ਼ੀ ਪਈ ਆ, ਸਾਗ ਪਿਆ ਆ, ਕਈ ਚੀਜ਼ਾਂ ਪਈਆਂ।
ਇੰਨਾ ਕੁ ਪਨੀਰ ਪਿਆ ਤੜਕ
ਨਾ ਹੀ ਕੁਛ ਬਣਾਈਏ ਤਾਂ ਵਧੀਆ ਹੀ ਆ ਹਨਾ।
ਸਵੇਰੇ ਦੁਪਹਿਰੇ ਕੁਛ ਬਣਾ ਲਿਓ ਨਾ ਫਿਰ।
ਆਹ ਦੁਪਹਿਰੇ ਕੋਈ ਬਣਾਵਾਂਗੇ ਕੁਛ ਹਨਾ, ਤੇ ਰਾਤ ਦਾ ਫਿਰ ਏਦਾਂ ਸਾਰ ਲੈਂਦੇ ਆ ਹਨਾ।
ਹਾਂ,
ਪਨੀਰ ਪਿਆ ਥੋੜਾ ਜਿਹਾ ਤੜਕਣਾ, ਦੋ ਪਿਆਜ਼ ਪਾ ਕੇ।
ਆਹੋ ਪਨੀਰ ਤੇ ਲਾ ਲਈਏ ਤੈਹਾਂ ਤੂਹਾਂ ਕੱਪੜਿਆਂ ਦੀਆਂ।
ਹੋਰ ਉਹ ਦੋ ਪਿਆਜ਼ ਪਾ ਕੇ ਤੜਕ ਲਾਂਗੇ।
ਅੱਧੀ ਬੰਦ ਗੋਭੀ ਪਈ।
ਆਹੋ, ਬੰਦ ਗੋਭੀ ਦਾ ਪਿਆ।
ਤੇ ਇੱਧਰ ਕੱਪੜੇ ਕੁੱਪੜੇ ਲਾਹ ਕੇ ਲਿਆਏ ਸੀ ਆਪਾਂ, ਧੋਤੇ ਹੋਏ ਕੱਪੜੇ।
ਹੋਰ
ਤੇ ਲਾਈਏ ਟੀਵੀ, ਕੁਛ ਦੇਖਦੇ ਆ ਵਲੌਗ ਵਲੂਗ ਹਨਾ, ਨਾਲੇ ਲਾਉਂਦੇ ਆ ਕੱਪੜਿਆਂ ਦੀਆਂ ਤੈਆਂ।
ਹੋਰ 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 ਟੀਵੀ ਹਾਂ ਦੇਖਦੇ ਆ। ਹੋਰ
ਚਲੋ, ਇੱਧਰ ਟਾਈਮ ਰਾਤ ਦੇ 9 ਵੱਜ ਗਏ ਆ, 9:15 ਹੋ ਗਏ ਤੇ ਇੱਧਰ ਹੋ ਰਹੀ ਆ ਰੋਟੀ।
ਹਾਂ, ਬਸ ਤਿੰਨ ਫੁਲਕੇ ਬਣਨੇ ਆ। ਤੂੰ ਕਹਿੰਦੀ ਮੈਂ ਚਾਵਲ ਲੈ ਲੈਣੇ ਆ।
ਹੋਰ
ਪਨੀਰ ਤੋੜ ਗਿਆ ਮੰਮੀ ਨੇ ਥੋੜਾ ਜਿਹਾ, ਤੇ ਇਹ ਕਹਿੰਦੇ ਮੈਂ ਰੋਟੀ ਨਹੀਂ ਖਾਣੀ, ਮੇਰਾ ਢਿੱਡ ਜਿਹਾ ਦੁਖਦਾ ਆ।
ਇੱਧਰ ਚਾਵਲ। ਹਾਂ,
ਹੁਣੇ ਹੀ ਮੈਂ ਕਿਹਾ ਫਿਰ ਚੱਲ ਦੇਖ ਲਓ, ਕਹਿੰਦੀ ਮੈਂ ਖਾਣੀ ਨਹੀਂ ਰੋਟੀ। ਦੋ ਫੁਲਕੇ ਮੇਰੇ ਆ ਤੇ ਇੱਕ ਮੰਮੀ ਦਾ ਆ ਬਸ।
ਚਲੋ ਲਾ ਲਈਏ ਰੋਟੀ।
ਹੋਰ ਪਕਾ ਲਵਾਂ ਰੋਟੀ ਰੋਟੀ ਪਕਾ ਕੇ ਫਿਰ ਮੈਂ ਕਿਹਾ ਜੇ ਨਹੀਂ ਦਿਲ ਕਰਦਾ ਤਾਂ ਫਿਰ ਹਨਾ ਕਰ ਲਈਏ ਰੋਟੀ ਰੋਟੀ ਦਾ।
ਹੋਰ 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 ਕੀ।
ਦਾਲ ਮੈंने ਤਾਂ ਫ੍ਰਿਜ 'ਚ ਰੱਖ ਦਿੱਤੀ ਨਾ
ਦਾਲ ਫਰਿੱਜ 'ਚ ਰੱਖੀ ਆ, ਬਾਹਰ ਪਈ ਸੀ, ਕੱਢਦੀ ਆ ਮੈਂ।
ਹਨਾ।
ਤੇ ਕਰ ਲਈਏ ਚਾਵਲ ਚੂਲ ਕੱਢ ਲਈਏ।
ਹੋਰ ਬਸ ਤਿੰਨ ਫੁਲਕੇ ਲਾਣੇ ਬਸ।
ਹੋਰ ਕੀ, ਚਲੋ।
ਹੁਣ 9 ਵੱਜ ਗਏ ਆ, ਮੈਂ ਹੁਣ ਖਾਂਦੇ ਪਏ ਰੋਟੀ।
ਤੂੰ ਨੀ ਖਾਣੀ?
ਨਾ, ਮੈਨੂੰ ਭੁੱਖ ਨਹੀਂ ਯਾਰ ਅੱਜ।
ਹੂੰ
ਮੇਰਾ ਢਿੱਡ ਭਰਿਆ ਹੋਇਆ ਯਾਰ, ਮੈਂ ਸ਼ਾਮੀ ਪਾਸਤਾ ਖਾ ਲਿਆ ਥੋੜਾ ਜਿਹਾ।
ਹੂੰ
ਇੱਧਰ ਦੀਦੀ ਵੀ ਖਾਂਦੇ ਪਏ ਰੋਟੀ।
ਆ ਪੈ ਜਾਂਦਾ।
ਪਾਪਾ ਅੰਦਰ ਪਏ ਆ। ਪਾਪਾ, ਕੀ ਹੋਇਆ? ਪਾਪਾ ਦਾ ਦੁਖਦਾ ਪਿਆ ਢਿੱਡ।
ਬੋਲੇ ਜ਼ਿਆਦਾ ਆ, ਜ਼ਿਆਦਾ ਦਰਦ ਹੋਣ ਲੱਗ ਪਈ।
ਮੈਂ ਕਿਹਾ ਦਵਾਈ ਲੈ ਖੁੱਲੀ ਹੁੰਦੀ ਦੁਕਾਨ।
ਦਵੋ ਹੁਣ ਦਵਾਈ।
ਕੋਈ ਨਹੀਂ, ਕੋਈ ਰੋਟੀ ਖਾਓ, ਨਹੀਂ ਫਿਰ ਦੇਖਦੇ ਆ।
ਉਹਨਾਂ ਚਾਵਲਿਆਂ ਦੀ ਵੀ ਖੁੱਲੀ ਹੁੰਦੀ ਆ ਤੇ
ਜਲੇ ਲੈ ਆਈਏ ਦਵਾਈ ਪੇਟ ਦਰਦ ਦੀ।
ਹੋਰ ਲਿਆਓ।
ਗੁਪਤਿਆਂ ਦੀ ਖੁੱਲੀ ਹੋਊਗੀ?
ਨਹੀਂ, ਗੁਪਤਿਆਂ ਦੀ ਨਹੀਂ, ਉਹਦੀ ਮਨੀਸ਼ ਦੀ ਤੇ ਚਾਵਲਿਆਂ ਦੀ ਖੁੱਲੀ ਹੁੰਦੀ।
ਹਨਾ।
ਕਿੰਨੇ ਵਜੇ ਤੱਕ ਖੁੱਲੀ ਹੁੰਦੀ ਉਹਨਾਂ ਦੀ?
ਹਾਂ, 10 ਵਜੇ 10 ਵਜੇ ਤੱਕ ਬੰਦ ਕਰਦੇ ਆ।
ਜਾਓ ਫਿਰ ਰੋਟੀ ਖਾ ਕੇ ਲਿਆਓ ਹਨਾ।
ਹੋਰ ਲਿਆਓ ਦਵਾਈ, ਫਿਰ ਜਾ ਕੇ ਰੋਟੀ ਖਾ ਲਓ। ਖਾ ਲਓ।
ਚਾਵਲਿਆਂ ਦੀ ਉਹਨਾਂ ਦੀ
ਹਾਂਜੀ, ਇੱਧਰ 9:30 ਹੋ ਗਏ ਆ। ਸਾਰੇ ਰੋਟੀ ਰੋਟੀ ਖਾ ਕੇ ਆਪ ਆਪਣੇ ਕਮਰੇ ਚਲੇ ਗਏ ਇੱਧਰ। ਹਾਂਜੀ, ਕਿੱਦਾਂ ਕੁਝ ਫਰਕ ਲੱਗਦਾ ਆ?
ਕੁਝ ਲੱਗਦਾ ਫਰਕ ਯਾਰ।
ਇਹਨਾਂ ਦੀ ਸਿਹਤ ਖਰਾਬ ਹੋ ਗਈ ਅੱਜ।
ਇੱਕੋ ਦਮ ਹੀ।
ਉੱਦਾਂ ਵੀ ਜਦੋਂ ਇਹਨਾਂ ਦੀ ਸਿਹਤ ਖਰਾਬ ਹੁੰਦੀ ਹੈ ਨਾ, ਤਾਂ ਬਹੁਤ ਟੈਨਸ਼ਨ ਹੋ ਜਾਂਦੀ ਆ, ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ। ਅਸੀਂ ਸਾਰਾ ਬਾਜ਼ਾਰ ਘੁੰਮ ਕੇ ਆਏ, ਘਰ ਸਿਰਫ ਇੱਕ ਸਪਾਸ ਦੀ ਗੋਲੀ ਹੈ ਨਹੀਂ ਸੀ। ਸਾਰਾ ਬਾਜ਼ਾਰ ਘੁੰਮ ਕੇ ਆਏ ਆ ਤੇ ਕਿਤੋਂ ਸਾਨੂੰ ਦਵਾਈ ਨਹੀਂ ਮਿਲੀ। ਸਾਰੇ ਸਟੋਰ, ਸਾਰੀ ਦੁਕਾਨਾਂ ਬੰਦ ਹੋ ਗਈਆਂ ਮੈਡੀਕਲ ਦੀਆਂ। ਤੇ ਇੱਕ ਇਹਨਾਂ ਦਾ ਫਰੈਂਡ ਆ ਤੇ ਡਾਕਟਰ ਸਾਹਿਬ ਹੈਗੇ ਆ, ਤੇ ਉਹਨਾਂ ਕੋਲੋਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਆ ਜਾਓ। ਫਿਰ ਉਹਨਾਂ ਦੇ ਘਰੋਂ ਜਾ ਕੇ ਅਸੀਂ ਦਵਾਈ ਲੈ ਕੇ ਆਏ ਆ। ਤੇ ਹੁਣ ਹੈ ਨਾ ਸੇਕ ਮਾੜਾ ਜਿਹਾ ਦੇਵੋ।
ਬਸ ਉਹ ਬੁੱਢੇ ਦੀ ਬੋਤਲ।
ਖਾਦਾ ਖੁੱਦਾ ਇਹਨਾਂ ਨੇ ਕੁਛ ਨਹੀਂ ਸ਼ਾਮ ਦਾ, ਤੇ ਚਲੋ ਕਦੀ ਕਦੀ ਹੋ ਹੀ ਜਾਂਦਾ ਹੈ, ਦੁਪਹਿਰ ਦੀ ਰੋਟੀ ਖਾਧੀ ਆ। ਚਲੋ ਚਲੋ ਜੀ, ਕਰਦੇ ਆ ਵੀ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ, ਤੇ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਤੇ ਚਲੋ ਜੀ, ਬਣੇ ਫਿਰ ਮਿਲਦੇ ਆ ਕੱਲ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.